ਤਿੰਨ ਮੈਚ ਰਹਿ ਗਏ ਹਨਾ? ਤਿੰਨ ਮੈਚ ਰਹਿ ਗਏ। ਦੋ ਨਹੀਂ, ਹਜੇ ਤਾਂ ਫਾਈਨਲ ਦਾ ਫਾਈਨਲ ਬਾਹਰ ਦਾ ਦੇ ਦੂਗਾ। ਨਹੀਂ, ਫਾਈਨਲ ਦੇ ਆਏ ਹੁਣ ਬਾਹਰ ਦਾ ਫਿਰ ਬਾਅਦ ਚ।
ਜਲਦੀ ਨਾਲ ਮੁਕਾਬਲਾ ਸ਼ੁਰੂ ਕਰਵਾ ਦੇਈਏ। ਸਰਦੂਲਗੜ੍ਹ ਤੇ ਚੁੱਘੇ ਕਲਾਂ ਦਾ ਮੈਚ ਜਿਹੜਾ ਸ਼ੁਰੂ ਹੋਣ ਲੱਗਿਆ ਹੈ।
ਝੰਡੇ ਵਾਲਾ ਬਾਲਾ ਇੱਕ ਰੇਡ ਮਾਰਦਾ ਨਹੀਂ ਹੁੰਦਾ ਜੀ। ਫੱਗੂ ਫਾਈਨਲ ਤੇ ਪਹੁੰਚਿਆ, ਦੂਜੀ ਟੀਮ ਕਿੱਥੇ ਪਹੁੰਚੀ ਫਿਰ?
ਤਾਂ ਫੱਗੂ ਤੇ ਵੀਰੂ ਵਾਲਾ ਗੁੜਾ ਓਪਨ ਦੇ ਫਾਈਨਲ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ।
ਹਾਂ, ਵੀਰੂ ਵਾਲਾ ਗੁੜਾ ਤੇ ਫੱਗੂ ਵੀ ਆ ਜਾਓ ਵੀਰ ਬਣ ਕੇ। ਲਾਈਟਾਂ ਵਾਲਿਆ ਕਿੱਥੇ ਆ ਬਾਈ ਬਣ ਕੇ? ਛੱਡ ਦੇ ਲਾਈਟਾਂ ਯਾਰ। ਤਾਂ ਪਹਿਲੀ ਕਬੱਡੀ ਪੈ ਗਈ ਹੈ ਖੇਡ ਮੈਦਾਨ ਚ। ਚੁੱਘੇ ਕਲਾਂ ਦੀ ਟੀਮ ਜਿਹੜੀ ਉਹ ਆਪਣੇ ਮੇਨ ਰਸਤੇ ਵਾਲੀ ਸਾਈਡ ਬਾਬਾ ਜੀ ਦਰਬਾਰ ਵਾਲੇ ਪਾਸੇ ਹੈ ਤੇ ਸਰਦੂਲਗੜ੍ਹ ਦੀ ਟੀਮ ਹੈ ਜਿਹੜੀ ਉਹ ਖੱਬੇ ਪਾਸੇ ਹੈ। ਪਹਿਲਾ ਪੁਆਇੰਟ ਚੁੱਘੇ ਕਲਾਂ ਦਾ। ਤਾਂ ਅਗਲੀ ਰੇਡ ਹਰਮਨ ਆ ਗਿਆ ਵੀਰ, ਕਰ ਗੱਲ।
ਹਰਮਨ ਚੁੱਘਿਆਂ ਵਾਲਾ ਕਬੱਡੀ ਮਾਰਿਆ। ਫਾਈਨਲ ਮੈਚ ਮੇਰੇ ਮਿੱਤਰੋ, ਪਟਾਕੇ ਪੈਂਦੇ ਆ, ਕਾਕੇ ਖਹਿੰਦੇ ਆ ਤੇ ਆ ਬੈਠੇ ਲੋਕ ਨਜ਼ਾਰਾ ਲੈਂਦੇ ਆ। ਲਓ ਹਰਮਨ ਦੀ ਰੇਡ, ਤਾਰੀ ਸਰਦੂਲਗੜੀਆ ਤਾਰੀ ਰੌਂਦਾ ਰੇਡਰਾਂ ਨਾਲ ਗਰਾਰੀ, ਪਰ ਨੰਬਰ ਹਰਮਨ ਚੁੱਘਿਆਂ ਵਾਲਾ ਆਪਦੀ ਟੀਮ ਦੇ ਜੋੜ ਗਿਆ। ਨੰਬਰ ਧਾਵੀ ਦਾ। ਲਓ ਗੁਰੀ ਸਰਦੂਲਗੜ੍ਹ ਵਾਲਾ ਕਬੱਡੀ ਪਾ ਰਿਹਾ। ਰਿਸ਼ਮ ਕਰੀ ਵੀ ਜ਼ਿਕਰ।
ਲਾ ਗੁਰੀ ਸਰਦੂਲਗੜ੍ਹ ਵਾਲਾ ਕਹਿੰਦੇ ਰੇਡ ਪਾ ਰਿਹਾ ਮੇਰੇ ਵੀਰੋ। ਸਾਡੇ ਅੰਕਲ ਸਰਦਾਰ ਮੱਖਣ ਸਿੰਘ ਜੀ ਸਰਪੰਚ ਤੁਰਕਾਲੀ, ਨਾਲ ਸਾਡੇ ਗੰਡਾ ਸਿੰਘ ਜੀ ਸਰਪੰਚ ਸਾਹਿਬ, ਹਰਪ੍ਰੀਤ ਬਾਈ ਜੀ ਬਹੁਤ ਵੱਡਾ ਮਾਣ ਰੈਫਰੀ ਔਰ ਬੁਲਾਰਿਆਂ ਦਾ ਕਰਦੇ ਐ। ਸੋ ਬਹੁਤ ਬਹੁਤ ਧੰਨਵਾਦ ਰਾਜ ਅੰਕਲ ਜੀਆਂ ਦਾ। ਲਓ ਸਾਹਮਣੇ ਗੱਗੀ ਕਬੱਡੀ ਪਾ ਰਿਹਾ ਹੈ। ਇਸ ਵੇਲੇ ਫੁਰਤੀਲਾ ਰੇਡਰ ਹੈ ਜਾਂ ਖੇੜਾ ਹੈ, ਇਹ ਤੋਂ ਭੱਜਣਾ ਬੜਾ ਮੁਸ਼ਕਲ ਹੋ ਜਾਂਦਾ ਹੈ। ਗੱਗੀ ਆ ਭੱਜ ਲਾ, ਪਰ ਮੁੰਡਾ ਚੁੱਘਿਆਂ ਵਾਲੀ ਖੇਡਦਾ ਹੈ। ਇਹਦਾ ਜੱਦੀ ਪਿੰਡ ਕਹਿੰਦੇ ਚੰਨੂ ਆ ਮੇਰੇ ਵੀਰੋ। ਇਹ ਗੱਗੀ ਭੱਜ ਤੁਰਿਆ ਹੈ। ਬਾਈ ਦੇ ਸੱਦਾ ਓਪਨ ਫਾਈਨਲ ਵਾਲੀਆਂ ਟੀਮਾਂ।
ਵੀਰੂ ਵਾਲਾ ਗੁੜਾ ਤੇ ਫੱਗੂ ਵਾਲੇ ਮੁੰਡੇ ਗਰਾਊਂਡ 'ਚ ਆ ਜਾਣ। ਡੇਰਾ ਗੁੜਾ ਤੇ ਫੱਗੂ ਵਾਲੇ ਮੁੰਡੇ। ਗਗਨਦੀਪ ਸਿੰਘ ਗੁਰੀ ਖੇਡ ਮੈਦਾਨ ਵਿੱਚ ਕਬੱਡੀ ਪਾ ਰਿਹਾ। ਪਾ ਦੇ ਸਾਨੂੰ ਅਗਲਾ ਹੈ, ਕੋਈ ਗੱਲ ਨਹੀਂ। ਰੇਡ ਪੈ ਗਈ ਹੈ। ਚੁੱਘਿਆਂ ਵਾਲੇ ਤਿੰਨ, ਬਠਿੰਡੇ ਦੀ ਟੱਕਰ ਕਹਿੰਦੇ ਮਾਨਸਾ ਦੇ ਨਾਲ ਹੋਈ ਪਈ ਹੈ। ਲਓ ਸਾਹਮਣੇ ਦੇਖਾਂਗੇ ਵੀ ਕੌਣ ਜੱਫਾ ਲਾਊ ਇਸ ਸਮੇਂ। ਨੰਬਰ ਰੇਡਰ ਦੀ ਟੀਮ ਦਾ। ਹਰਮਨ ਆ ਗਿਆ ਕਿ ਖੀਰਾਂ ਵਾਲੀਏ ਬੁਲਟ ਨੂੰ ਬੱਲੀਏ, ਲੋਕੀ ਦੁਗਰੋ ਕਹਿੰਦੇ ਆਹ ਮਿੱਤਰਾਂ ਦੇ ਕੱਪ ਦੇ ਕੁੜੇ ਦੇਖ ਲੜਕਰੇ ਪੈਂਦੇ। ਹਰਮਨ ਪਾ ਵੀ ਰੇਡ। ਪਾਣੀ ਵਾਲਾ ਵੀਰ ਗਰਾਊਂਡ ਵਿੱਚ ਪਾਣੀ ਪੁੱਜਦਾ ਕਰ ਦੇਵੇ। ਪਾਣੀ ਵਾਲਾ ਭਰਾ ਸਾਡਾ।
ਲੈ ਬਾਬਾ ਜੀ, ਅ, ਜਗਨਾ ਜੀ, ਪਾਣੀ ਪੁੱਜਦਾ ਕਰ ਦਿਓ ਗਰਾਊਂਡ 'ਚ। ਹਰਮਨ ਚੁੱਘਿਆਂ ਵਾਲਾ ਕਹਿੰਦੇ ਰੇਡ ਪਾ ਰਿਹਾ ਮੇਰੇ ਵੀਰੋ। ਆ ਖੇੜਾ ਹੈ, ਇਹਦਾ ਤਰਖਾਨ ਵਾਲਾ ਪਿੰਡ ਹੈ। ਪਰ ਡਾਕਟਰ ਸਤਨਾਮ ਜੀ ਇਸ਼ਾਰਾ ਕਰ ਗਏ ਹੈ ਵੀ ਨੰਬਰ ਜਾਫੀਆਂ ਦੇ ਖਾਤੇ, ਸਰਦੂਲਗੜ੍ਹ ਪਿੰਡ ਦੇ ਖਾਤੇ ਜੁੜ ਚੁੱਕਿਆ ਹੈ। ਆ ਵੀ ਟੀਮਾਂ ਫੱਗੂ ਤੇ ਡੇਰਾ ਗੁੜਾ, ਦੋਨੋਂ ਟੀਮਾਂ ਜਿਹੜੀਆਂ ਜਲਦੀ ਖੇਡ ਮੈਦਾਨਾਂ 'ਚ ਆ ਜਾਣ।
ਫੱਗੂ ਤੇ ਡੇਰਾ ਗੁੜਾ ਦੋਨੋਂ ਟੀਮਾਂ ਜਿਹੜੀਆਂ ਜਲਦ ਖੇਡ ਮੈਦਾਨ ਦੇ ਵਿੱਚ ਆ ਜਾਣਗੀਆਂ।
ਇੱਕ ਜਿਹੜੇ ਵੀਰ ਅੰਦਰ ਉੱਪਰ ਬੈਠੇ ਆ ਭਰਾ ਬਣ ਕੇ, ਤਾਰਾਂ ਦੇ ਜੋੜ ਰੰਗਿਆ ਹੈ।
ਤੇ ਥੋੜਾ ਸਾਈਡ ਤੇ ਜੋ ਵੀਰ ਬਣ ਕੇ ਯਾਰ ਇੰਨੀ ਕੁ ਬੇਨਤੀ ਪ੍ਰਵਾਨ ਕਰੋ। ਲਾਓ ਸਾਹਮਣੇ ਪਈ ਰੇਡ ਸਰਦੂਲਗੜ੍ਹ ਹੈ, ਉੱਡੀ ਹੋਈ ਮਾਂ ਮਿੱਟੀ ਤੋੜ ਹੈ, ਲੱਕ ਨੂੰ ਕਲਾਵੇ ਭਰ ਲਏ ਹੈ। ਵਾਹ ਇਹ ਨੌਜਵਾਨਾਂ, ਕਹਿੰਦੇ ਮੁੰਡੇ ਨੇ ਐਨ ਬੜਾ ਵਧੀਆ ਜੱਫਾ ਲਾਤਾ ਹੈ। ਦਰਸ਼ਕਾਂ ਨੇ ਆਪ ਮੁਹਾਰੇ ਤਾੜੀਆਂ ਮਾਰੀਆਂ, ਲੋਹੇ ਵਰਗੇ ਪੱਟਾਂ ਪਰਮਾਰ ਪੋਲੀ ਥਾਪੀ।
ਇੱਕ ਪਾਸੇ ਨੇ ਰੇਡਰ ਯਾਰੋ, ਦੂਜੇ ਪਾਸੇ ਜਾਫੀ।
ਆਓ ਪਿੱਛੇ ਪੈ ਗਏ ਮੁਲਕ ਬਗਾਨੇ,
ਯਾਰ ਖੁਰਾਕਾਂ ਖਾਧੀਆਂ ਦੇ,
ਆਓ ਕਬੱਡੀ ਕਬੱਡੀ ਕਰਦੇ ਫਿਰਦੇ
ਪੁੱਤ ਪੰਜਾਬੀਆਂ ਦੇ।
ਆਓ ਕਬੱਡੀ ਕਬੱਡੀ ਕਰਦੇ ਫਿਰਦੇ ਪੁੱਤ ਪੰਜਾਬੀਆਂ ਦੇ। ਆਓ ਸਾਹਮਣੇ ਰੇਡ ਪਾਉਣ ਲਈ ਜੱਗੀ ਫੇਰ ਮੈਦਾਨ ਦੇ ਚ ਵੜਿਆ ਹੋਇਆ ਮੇਰੇ ਪੰਜਾਬੀ ਵੀਰੋ। ਇਧਰਲੇ ਸਾਈਡ ਬੜਾ ਵਧੀਆ ਮੁਕਾਬਲਾ ਬਾਹਠ ਕਿਲੋ ਵਰਗ ਦਾ ਕਹਿੰਦੇ ਚੱਲਦਾ ਹੈ। ਬਾਈ ਜਗਜੀਤ ਕੁਰੰਗਾ ਵਾਲੀ ਵੱਡੇ ਮਾਣ ਕਹਿੰਦੇ ਬੋਲਾਂ ਦੇ ਲਈ ਕੀਤੇ ਹੈ। ਨਾਲ ਸਾਡਾ ਸੁਖਪਾਲ ਤੇ ਸੁਖਵਿੰਦਰ ਝੋਲ ਰੋਹੀ ਦੋਨਾਂ ਬੁਲਾਰਿਆਂ ਦੇ ਲਈ ਮਾਣ ਸਨਮਾਨ ਆਏ ਹੈ। ਬਾਈ ਮੰਗਿਆ, ਨਾਲ ਸਾਹਮਣੇ ਰੇਡ ਪੈ ਗਈ, ਵੱਡੇ ਭਾਈ ਕਰ ਦਿਓ ਜੇਕਰ।
ਗਗਨ ਗੁਰੀ ਗਗਨ ਨੌਜਵਾਨ ਗੱਭਰੂ ਸਰਦੂਲਗੜ੍ਹ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਬਾਬਾ ਭੀਮ ਰਾਓ ਅੰਬੇਡਕਰ ਕਲੱਬ ਰੁਘੂਆਣੇ ਵਾਲੇ ਵੀਰ ਆਏ ਹੈ, ਸਾਰਿਆਂ ਦਾ ਧੰਨਵਾਦ ਹੈ। ਬੜਾ ਵਧੀਆ ਮੇਲਾ ਹੋਇਆ ਮੇਰੇ ਮਿੱਤਰੋ ਰੁਘੂਆਣੇ ਦੀ ਧਰਤੀ ਤੇ। ਅੱਜ ਕੁਰਮਾਂ ਵਾਲੀ ਵੀ ਸਿਰਾ ਹੋ ਗਿਆ। ਫਾਈਨਲ ਮੈਚ ਦੀਆਂ ਦੋਨੋਂ ਟੀਮਾਂ ਨੂੰ ਮੈਂ ਬੇਨਤੀ ਕਰਦਾ ਜਲਦੀ ਦੇ ਨਾਲ ਫੱਗੂ ਤੇ ਡੇਰਾ ਗੁੜਾ।
ਡੇਰਾ ਗੁੜਾ ਤੇ ਫੱਗੂ ਦੀਆਂ ਟੀਮਾਂ ਪਲੀਜ਼ ਜਲਦੀ ਗਰਾਊਂਡ ਵਿੱਚ ਆ ਜਾਣ। ਫੱਗੂ ਤੇ ਡੇਰਾ ਗੁੜਾ ਜਲਦੀ ਟੀਮਾਂ ਆ ਜਾਣ। ਜੱਸੀ ਪ੍ਰੈਜ਼ੀਡੈਂਟ ਪੱਕੇ ਵਾਲਾ ਵੀਰ ਸਾਡਾ ਵੀ ਛੇ ਤੌਰ ਤੇ ਆਇਆ ਹੈ। ਉਧਰ ਸਾਡੇ ਰਘੂ ਨੇ ਪਿੰਡ ਤੋਂ ਜਗਦੀਪ ਨਿੱਕਾ, ਅਰਸ਼ੂ ਤੇ ਬੌਬੀ ਵੀਰ ਆਏ ਹੈ। ਹਾਂ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਕਲੱਬ ਵਾਲੇ ਬਹੁਤ ਵਧੀਆ ਮੇਲਾ ਕਰਾਇਆ ਪਿਛਲੇ ਦਿਨੀ।
ਜੱਫਾ ਲਾ ਕੇ ਬੱਲੇ ਬੱਲੇ ਕਰਾਂਗਾ ਨੰਬਰ ਜਾਫੀਆਂ ਦਾ। ਚੱਲ ਵੀ ਨੌਜਵਾਨਾਂ ਪਾ ਦੇ ਫਿਰ ਕਬੱਡੀ। ਫਾਈਨਲ ਮੈਚ ਮੇਰੇ ਮਿੱਤਰੋ ਖੇਡ ਮੈਦਾਨ ਵਿੱਚ ਖੇਡਿਆ ਜਾ ਰਿਹਾ ਹੈ। ਬਾਹਠ ਕਿਲੋ ਭਾਰ ਦੀਆਂ ਅਠਾਰਾਂ ਟੀਮਾਂ ਦੇ ਵਿੱਚੋਂ ਕਹਿੰਦੇ ਆ ਦੋ ਟੀਮਾਂ ਜਿਹੜੀਆਂ ਫਾਈਨਲ ਖੇਡ ਰਹੀਆਂ ਮੇਰੇ ਮਿੱਤਰੋ। ਲਓ ਸਾਹਮਣੇ ਰੇਡ ਪਈ ਹੋਈ ਹੈ, ਤਿੰਨ ਜਾਫੀ ਹੈ। ਕੌਣ ਗੱਭਰੂ ਜੱਫਾ ਲਾਊਗਾ, ਕਿਹੜਾ ਬੱਲੇ ਬੱਲੇ ਕਰਾਊਗਾ। ਇਧਰਲੇ ਪਾਸੇ ਨੰਬਰ ਸਰਦੂਲਗੜ੍ਹ ਵਾਲਾ ਮੁੰਡਾ ਲੈ ਗਿਆ ਪੁਆਇੰਟ ਧਾਵੀ ਦਾ। ਗੁੜਿਆਂ ਵਾਲੇ ਮੁੰਡੇ ਗਰਾਊਂਡ 'ਚ ਆ ਜਾਣ ਤੇ ਫੱਗੂ ਵਾਲੇ ਵੀ ਗਰਾਊਂਡ 'ਚ ਆ ਜਾਣ।
ਸਰਦੂਲਗੜ੍ਹ ਜਿੱਤੂਗੀ ਨਾ।
ਫਾਈਨਲ ਮੈਚ ਜਿਹੜਾ ਸਮੇਂ ਨਾਲ ਹੋ ਜਾਵੇ। ਲਾਈਟਾਂ ਬਈ ਇਹ ਛੇ ਹੀ ਹੈ ਤੇ ਤੁਹਾਨੂੰ ਪਤਾ ਵੀ ਚਾਨਣ ਤੁਸੀਂ ਆਪ ਦੇਖ ਲਓ। ਫੱਗੂ ਤੇ ਮੇਰੀ ਬੇਨਤੀ ਆ ਵੀ ਮੁੰਡੇ
ਡੇਰਾ ਗੁੜਾ, ਫੱਗੂ ਤੇ ਡੇਰਾ ਗੁੜਾ ਆ ਵੀ ਹਰਪੀ ਫੱਗੂ ਵਾਲਿਆਂ। ਮੈਂ ਬੇਨਤੀ ਕਰਦਾ ਰਣਜੀਤ ਬਾਈ ਨੂੰ ਵੀ ਟੀਮ ਲੈ ਕੇ ਆਉਣ ਜਲਦੀ ਨਾਲ। ਫਾਈਨਲ ਮੈਚ ਜਿਹੜਾ ਲੱਗਣਾ ਕਬੱਡੀ ਓਪਨ ਦਾ, ਮੈਂ ਸਾਰੀ ਪ੍ਰਬੰਧਕ ਕਮੇਟੀ ਦਾ, ਸਾਰੇ ਨਗਰ ਦਾ, ਕੁਰੰਗ ਵਾਲੀ ਦਾ, ਸੋ ਸਾਰੇ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਸਤਿਕਾਰ ਹੈ। ਬਾਈ ਹਰਪ੍ਰੀਤ ਤੋੜੀ ਆਏ ਸਾਲ ਬੁਲਾ ਕੇ ਵੱਡਾ ਮਾਣ ਕਰਦੇ ਐ।
ਲੁੱਕਦਾ
ਆ ਖੇੜਾ ਤਰਖਾਨ ਵਾਲੇ ਦਾ ਹੈ ਕਿ ਚਿੱਬ ਕੱਢ ਕੇ ਯਾਰਾਂ ਨੇ ਕਿੱਲ ਗੱਡ ਕੇ ਕੀਤੀ
ਕੀਤੀ ਠੋਕ ਕੇ ਤਸੱਲੀ ਵਾਲੀ ਝੰਡ ਮਿੱਤਰੋ,
ਔਰ ਰਾਜੇ ਖੇਲੇ ਅੱਤ ਦਾ ਵੀ ਸਿਰਾ ਹੋ ਗਿਆ।
ਤੇ ਝਾਕੀ ਸੀਰਾਂ ਵਾਲੀ ਕੰਡ ਮਿੱਤਰੋ।
ਆਓ ਝੜ ਗਈ ਸਰੀਰਾਂ ਵਾਲੀ ਕੰਡ ਮਿੱਤਰੋ। ਗਾਵਾ ਮਿਸਤਰੀ ਵੀ ਬੈਠਾ ਨਜ਼ਾਰੇ ਤੱਕ ਰਿਹਾ, ਵੱਡੇ ਮਾਣ ਵੀ ਪੁੱਜਦੇ ਕੀਤੇ ਆ ਭਰਾ ਸਾਡੇ ਨੇ।
ਮਾਰਿਆ ਲਾ ਕੇ।
ਮੈਂ ਸਮਾਪਤ ਫਾਸਟਰੀ ਟੀਮ ਸਰਦੂਲਗੜ੍ਹ ਤੇ ਚੁੱਕੇ ਕਲਾਂ। ਆਓ ਜੀ ਓਪਨ ਦੀਆਂ ਟੀਮਾਂ।
ਆਓ ਜੀ, ਓਪਨ ਦੀਆਂ ਟੀਮਾਂ ਨੂੰ ਮੈਂ ਬੇਨਤੀ ਕਰਦਾ ਹਾਂ, ਜਲਦ ਓਪਨ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣਗੀਆਂ।
ਜਲਦੀ ਆਓ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। ਸੋ ਡੇਰਾ ਗੁੜਾ ਤੇ ਫੱਗੂ ਓਪਨ ਟੀਮਾਂ ਜਲਦ ਖੇਡ ਮੈਦਾਨਾਂ 'ਚ ਪਹੁੰਚ ਜਾਣਗੀਆਂ। ਡੇਰਾ ਗੁੜਾ ਤੇ ਨਾਲ ਫੱਗੂ।